ਜਿੱਦਾਂ ਮੁੱਲਾਪੁਰ ਦੇ ਮੇਲੇ ਦੇ ਵਿੱਚ ਬਾਈ ਕੋਈ ਤੋੜ ਨਹੀਂ ਹੁੰਦਾ ਇਨਾਮਾਂ ਦਾ, ਇਸੇ ਤਰ੍ਹਾਂ ਹੀ ਬਰਮੀ ਦੇ ਮੇਲੇ ਦੇ ਵਿੱਚ ਵੀ ਕੋਈ ਤੋੜ ਨਹੀਂ ਹੋਣਾ। ਵੱਧ ਤੋਂ ਵੱਧ ਬੱਕਰੀਆਂ ਲੈ ਕੇ ਆਇਓ। 15 ਤਰੀਕ ਨੂੰ ਸ਼ਾਮ ਨੂੰ 5 ਵਜੇ ਤੋਂ ਪਹਿਲਾਂ ਪਹਿਲਾਂ ਕੋਈ ਬੱਕਰੀ ਬਦਲਦਾ ਜਾਂ ਕੋਈ ਬੱਚੇ ਬਦਲਦਾ, ਉਹਦੀ ਬੱਕਰੀ ਕੈਂਸਲ ਕੀਤੀ ਜਾਊਗੀ ਤੇ 5000 ਰੁਪਇਆ ਜੁਰਮਾਨਾ ਕੀਤਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਬੱਕਰੀ ਪਾਲਕ ਵੀਰਾਂ ਦਾ ਵੀਰੇ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਆ ਕਰੋ, ਇਹ ਤੁਹਾਨੂੰ ਪਹਿਲਾਂ ਹੀ ਬੇਨਤੀ ਆ, ਕਿਉਂਕਿ ਤੁਹਾਡੇ ਫਾਇਦੇ ਦੀ ਵੀਡੀਓ ਬਣਾ ਰਹੇ ਆ, ਤੁਹਾਡੇ ਹੀ ਜਿਹੜਾ ਕੈਰੀਅਰ ਆ ਉਹਨੂੰ ਉੱਚਾ ਚੱਕਣ ਦੇ ਕਰਕੇ ਵੀਡੀਓ ਬਣਾ ਰਹੇ ਆ। ਵੀਡੀਓ ਬਣਾਉਣ ਦਾ ਮਤਲਬ ਕੀ ਆ ਬਾਈ, ਤਿਆਰੀ ਕਰ ਲਓ, ਬਹੁਤ ਵੱਡਾ ਦੁੱਧ ਚਵਾਈ ਦਾ ਮੇਲਾ ਆ ਗਿਆ। 15, 16, 17 ਫਰਵਰੀ 2026, ਪਿੰਡ ਬਰਮੀ ਨੇੜੇ ਰਾਏਕੋਟ। ਮਨਜਿੰਦਰ ਬਾਈ ਗੁਰਦਿੱਤ ਗੋਟ ਫਾਰਮ ਵਾਲੇ, ਗੁਰਦਿੱਤ ਗੋਟ, ਗੁਰਦਿੱਤ ਇਹਨਾਂ ਦੇ ਬੇਟੇ ਦਾ ਨਾਮ ਆ। ਇਹਨਾਂ ਦੇ ਬੇਟੇ ਦੇ ਨਾਮ ਤੇ ਜਿਹੜਾ ਮੇਲਾ ਉਹ ਰੱਖਿਆ ਹੋਇਆ ਵਾ ਵੀਰੇ ਫਾਰਮ ਦਾ ਨਾਮ, ਤੇ ਇਹਨਾਂ ਨੇ ਪਹਿਲਾ ਮੇਲਾ ਕਰਾਉਣਾ ਇਹ ਦੁੱਧ ਚਵਾਈ ਦਾ। ਤੇ ਮੇਲੇ ਦੇ ਵਿੱਚ ਵੀਰੇ ਜਿਹੜੇ ਇਨਾਮ ਨੇ ਬਹੁਤ ਹੀ ਤਕੜੇ ਦਿੱਤੇ ਜਾਣੇ ਆ। ਜਿੱਦਾਂ ਕਹਿ ਦਈਏ ਵੀ ਵੱਡਾ ਮੇਲਾ ਜੇ ਮੁੱਲਾਪੁਰ ਵਾਲੀ ਮੰਡੀ ਬੰਨੀਓ ਸਪਾਂਸਰ ਕਰ ਰਹੇ ਆ ਅਸੀਂ, ਜਿਹੜੀ ਕਿ ਹਰ ਸ਼ਨੀਵਾਰ ਨੂੰ ਲੱਗਦੀ ਆ, ਪੂਰਾ ਫੁੱਲ ਸਹਿਯੋਗ ਹੋਊਗਾ। ਜਿੱਦਾਂ ਮੁੱਲਾਪੁਰ ਦੇ ਮੇਲੇ ਦੇ ਵਿੱਚ ਬਾਈ ਕੋਈ ਤੋੜ ਨਹੀਂ ਹੁੰਦਾ ਇਨਾਮਾਂ ਦਾ, ਇਸੇ ਤਰ੍ਹਾਂ ਹੀ ਬਰਮੀ ਦੇ ਮੇਲੇ ਦੇ ਵਿੱਚ ਵੀ ਕੋਈ ਤੋੜ ਨਹੀਂ ਹੋਣਾ। ਵੱਡੇ ਇਨਾਮ ਆ ਤੇ ਲੰਬੇ ਇਨਾਮ ਹੋਣਗੇ। ਕਹਿਣ ਤੋਂ ਭਾਵ ਪਹਿਲਾ ਇਨਾਮ ਮੋਟਰਸਾਈਕਲ, ਦੂਜਾ ਇਨਾਮ ਸਕੂਟਰੀ, ਤੀਜਾ ਸਕੂਟਰੀ, ਚੌਥਾ ਇਨਾਮ 7100, ਪੰਜਵਾਂ 6100, ਛੇਵਾਂ 5100, ਸੱਤਵਾਂ 4100, ਅੱਠਵਾਂ 3100, ਨੌਵਾਂ 2100, 10ਵਾਂ 1500, 11ਵਾਂ 1100 ਤੇ 12ਵਾਂ ਤੇ 13ਵਾਂ ਸਾਡੇ ਹਾਕਮ ਬਾਈ ਪਮਾਲ ਖੁੰਡੀਆਂ ਵਾਲੇ, ਉਹ ਦੋ ਖੁੰਡੀਆਂ ਦੇਣਗੇ। 13 ਇਨਾਮ ਹੋ ਚੁੱਕਿਆ ਬਾਈ ਜੀ, ਹੋਰ ਵੀ ਵੱਧ ਸਕਦੇ ਨੇ। ਤੇ ਬੱਕਰੀਆਂ ਵਾਲੇ ਵੀਰਾਂ ਨੂੰ ਬੇਨਤੀ ਆ, ਇੱਕ ਸਾਈਕਲ ਇੱਧਰ ਆ ਜਾ ਬਈ, ਸ਼ਕਲ ਵੀ ਦਿਖਾ ਰਿਹਾ ਨਾਲ ਦੀ ਨਾਲ, ਇੱਧਰ ਆ ਜਾ। ਇੱਕ ਸਾਈਕਲ ਆ ਗਿਆ ਜੀ, ਉਹ ਦੇਖਾਂਗੇ ਅਸੀਂ ਤੁਹਾਨੂੰ ਸਪੈਸ਼ਲ ਚਵਾਈ ਦੇ ਉੱਤੇ ਲਾ ਦਿਆਂਗੇ। ਕਿਉਂ ਬਾਈ?
ਉਹ ਦੱਸਾਂਗੇ ਕਿਹਨੂੰ ਦੇਣਾ ਹੋਇਆ।
ਨਹੀਂ ਜੀ ਨਹੀਂ, ਦੂਜੇ ਡੰਗ ਦੀ ਚਵਾਈ ਦੇ ਉੱਤੇ ਸਾਈਕਲ, ਜਿਹੜੀ ਦੂਜੇ ਡੰਗ ਚੋਂ ਇੱਕੋ ਹੀ ਡੰਗ ਦੇ ਵਿੱਚੋਂ ਪਹਿਲਾ ਡੰਗ ਹੋਊਗਾ 16 ਤਰੀਕ ਦੀ ਸਵੇਰ ਦਾ, ਦੂਜਾ ਡੰਗ ਹੋਊਗਾ 16 ਦੀ ਸ਼ਾਮ ਦਾ। ਜਿਹੜੀ 16 ਦੀ ਸ਼ਾਮ ਦੇ ਵਿੱਚੋਂ ਫਸਟ ਬੱਕਰੀ ਆਊਗੀ ਉਹਨੂੰ ਸਾਈਕਲ ਦਿੱਤਾ ਜਾਊ। ਕਰ ਲਓ ਤਿਆਰੀ, ਇੱਕ ਡੰਗ ਤੇ ਹੀ ਇੱਕ ਸਾਈਕਲ, ਘੱਟ ਤੋਂ ਘੱਟ 6500 7000 ਦਾ ਸਾਈਕਲ ਆ। ਤੇ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਤਿਆਰੀ ਕਰਕੇ ਆਇਓ। ਲੰਗਰ ਪਾਣੀ ਦਾ ਪੂਰਾ ਫੁੱਲ ਪ੍ਰਬੰਧ ਆ, ਟੈਂਟ ਲੱਗੇ ਹੋਣਗੇ, ਆਨਲਾਈਨ ਐਂਟਰੀ ਕਰਵਾ ਸਕਦੇ ਹੋ, ਨੰਬਰ ਬੋਲਾਂਗੇ ਤੁਹਾਨੂੰ, ਆਪਦਾ ਨੋਟ ਕਰ ਲਿਓ। ਦੂਜੇ ਨੰਬਰ ਤੇ ਸ਼ਮਿਆਨੇ ਦਾ ਕੋਈ ਪੈਸਾ ਨਹੀਂ ਲਿਆ ਜਾਊਗਾ। ਤੀਜੇ ਨੰਬਰ ਤੇ ਇੱਕ ਜ਼ਰੂਰੀ ਬੇਨਤੀ ਆ ਵੀ ਕਿਸੇ ਨੇ ਬੱਕਰੀਆਂ ਆਪਣੀਆਂ ਕਿਸੇ ਦੀ ਫਸਲ 'ਚ ਨਹੀਂ ਛੱਡਣੀਆਂ, ਲਾਂਭੇ ਤੋਂ ਬਚਾਉਣਾ, ਕਿਉਂਕਿ ਮੇਲਾ ਆਪਾਂ ਪੱਕਾ ਕਰਨਾ ਕਿ ਸਾਲਾਨਾ ਮੇਲਾ ਸਾਲ ਬਾਅਦ ਪੱਕਾ ਹੋਵੇ। ਵੱਧ ਤੋਂ ਵੱਧ ਮੇਰੇ ਵੀਰ ਇਸ ਮੇਲੇ ਨੂੰ ਸਪੋਰਟ ਕਰਿਓ, ਵੱਧ ਤੋਂ ਵੱਧ ਬੱਕਰੀਆਂ ਲੈ ਕੇ ਆਇਓ। 15 ਤਰੀਕ ਨੂੰ ਸ਼ਾਮ ਨੂੰ 5 ਵਜੇ ਤੋਂ ਪਹਿਲਾਂ ਪਹਿਲਾਂ ਬੱਕਰੀਆਂ ਤੁਹਾਡੀਆਂ ਪਿੰਡ ਬਰਮੀ ਨੇੜੇ ਰਾਏਕੋਟ ਪਹੁੰਚ ਜਾਣੀਆਂ ਚਾਹੀਦੀਆਂ, ਜਿਹਦੇ ਵਿੱਚ ਬਾਈ ਜੀ ਵੱਡੇ ਇਨਾਮ ਹੋਣਗੇ, ਵੱਡੇ ਹੀ ਪ੍ਰਬੰਧ ਹੋਣਗੇ, ਲਾਈਟ ਦਾ, ਲੰਗਰ ਦਾ, ਸ਼ਮਿਆਨੇ ਲੱਗੇ ਹੋਣਗੇ, ਟੈਂਟ ਵਗੈਰਾ। ਸਾਰੇ ਵੀਰ ਟਾਈਮ ਨਾਲ ਪਹੁੰਚਿਓ ਤੇ ਮੰਜਾ ਬਿਸਤਰਾ ਆਪਦਾ ਨਾਲ ਲੈ ਕੇ ਆਇਓ।
ਤਰਪਾਲ ਵੀ ਇੱਕ ਅੱਧੀ ਨਾਲ ਲਿਆਇਓ, ਕਾਗਜ਼ ਆ ਜਿਹੜਾ ਹੁੰਦਾ ਪਲਾਸਟਿਕ ਦਾ, ਕਈ ਵਾਰੀ ਕੋਈ ਮੌਸਮ ਦੇ ਵਿੱਚ ਢਿੱਲ ਮਿੱਸ ਆ ਜਾਂਦੀ ਆ, ਪਰ ਮੇਲਾ ਨਹੀਂ ਕੈਂਸਲ ਹੋਣਾ, ਮੇਲਾ ਲੱਗੂਗਾ ਹੀ ਲੱਗੂਗਾ, ਆਪਣਾ ਪ੍ਰਬੰਧ ਕਰਕੇ ਆਇਓ। ਤੇ ਬਾਕੀ ਬਾਈ ਜੀ ਨੰਬਰ ਬੋਲਿਓ ਆਪਣਾ ਜਿਹਦੇ ਤੇ ਆਪਾਂ ਐਂਟਰੀ ਕਰਵਾਉਣੀ ਆ।
8283926402।
ਇੱਕ ਵਾਰੀ ਫਿਰ ਬੋਲ ਦਿਓ ਜੀ।
8283926402।
ਲਓ ਜੀ, ਕੁਝ ਕੁ ਤੁਹਾਨੂੰ ਰੂਲ ਦੱਸ ਦਈਏ ਜੀ। ਬੱਕਰੀ ਦੀ ਚਵਾਈ ਮੌਕੇ ਇੱਕੋ ਹੀ ਮਾਲਕ ਬੱਕਰੀ ਰਿੰਗ ਵਿੱਚ ਲੈ ਕੇ ਜਾਊਗਾ, ਉਹਦੇ ਨਾਲ ਦੂਜਾ ਬੰਦਾ ਨਹੀਂ ਜਾਊਗਾ। ਅਗਰ ਬਾਈ ਬੱਕਰੀ ਹੁੱਤ ਕਰਦੀ ਆ, ਬੱਕਰੀ ਇਲਤ ਕਰਦੀ ਆ, ਬੱਚਾ ਨਹੀਂ ਖੜਦਾ ਮੂਹਰੇ, ਤਾਂ ਸਾਡੀ ਕਮੇਟੀ ਦਾ ਬੰਦਾ ਉਹਦੇ ਨਾਲ ਬੱਚਾ ਫੜ ਕੇ ਖੜੂਗਾ। ਬੱਕਰੀ ਦਾ ਕੰਨ ਵੀ ਫੜਨਾ ਪੈ ਗਿਆ ਤਾਂ ਸਾਡਾ ਬੰਦਾ ਫੜੂਗਾ। ਮਾਲਕ ਇੱਕੋ ਹੀ ਆਊਗਾ, ਦੋ ਬੰਦੇ ਰਿੰਗ ਵਿੱਚ ਨਹੀਂ ਜਾ ਸਕਦੇ, ਇਹ ਸਾਰੇ ਧਿਆਨ ਰੱਖਿਓ। ਦੂਜੇ ਨੰਬਰ ਤੇ ਬਾਈ ਜੀ, ਸਾਰੀਆਂ ਬੱਕਰੀਆਂ ਦੀ ਜਿਨ੍ਹਾਂ ਜਿਨ੍ਹਾਂ ਦੀ ਐਂਟਰੀ ਹੋ ਗਈ, ਉਹਨਾਂ ਦੀਆਂ ਹੀ ਟਾਈਆਂ ਪਾਈਆਂ ਜਾਣਗੀਆਂ। ਇਹ ਨਾ ਸਮਝੋ ਕਿ ਅਸੀਂ ਜੇ ਸਾਰੇ ਤੋਂ ਮਗਰੋਂ ਲਿਖਾਵਾਂਗੇ ਤਾਂ ਸਭ ਤੋਂ ਮਗਰ ਬੱਕਰੀ ਚੋਵਾਂਗੇ। ਬੱਕਰੀ ਦੀਆਂ ਸਾਰੀਆਂ ਦੀਆਂ ਪਰਚੀਆਂ ਦੀਆਂ ਢੇਰੀਆਂ ਲਾਈਆਂ ਜਾਣਗੀਆਂ, ਢੇਰੀਆਂ ਲਾ ਕੇ ਟਾਈਆਂ ਪਾ ਕੇ ਗਰੁੱਪ ਬਣਾਏ ਜਾਣਗੇ। ਗਰੁੱਪ ਮੁਤਾਬਕ ਬੱਕਰੀਆਂ ਦੇ ਟੈਗ ਲੱਗਣਗੇ, ਉਹੀ ਬੱਕਰੀਆਂ ਟੈਗ ਲੱਗੇ ਵਾਲੀਆਂ ਰਿੰਗ ਵਿੱਚ ਆਉਣਗੀਆਂ ਜਿਨ੍ਹਾਂ ਦੀ ਸਾਡੇ ਕੋਲੇ ਐਂਟਰੀ ਪਹੁੰਚ ਚੁੱਕੀ ਹੋਊਗੀ। ਜਿਹੜਾ ਬੰਦਾ ਕਹਿੰਦਾ ਜੀ ਮੈਂ ਦੇ ਦਿੰਦਾ ਐਂਟਰੀ, ਉਹਦੀ ਟਾਈ ਨਹੀਂ ਪੈਣੀ, ਇਹ ਧਿਆਨ ਰੱਖਿਓ। ਪਹਿਲੇ ਨੰਬਰ ਤੇ ਕੋਈ ਦੁੱਧ ਚੋਣ ਵਾਲਾ ਭਾਂਡਾ ਸਪੈਸ਼ਲ ਆਪਦਾ ਲੈ ਕੇ ਆਉਣਾ, ਬੇਸ਼ੱਕ ਲੈ ਆਇਓ, ਪਰ ਰਿੰਗ ਦੇ ਵਿੱਚ ਬਰਤਨ ਪੱਕੇ ਲੱਗੇ ਹੋਣਗੇ, ਉਹਨਾਂ ਬਰਤਨਾਂ ਵਿੱਚ ਹੀ ਦੁੱਧ ਚੋਇਆ ਜਾਊ। ਬਾਲਟੀਆਂ ਰਿੰਗ ਵਾਲੇ ਮਾਲਕ ਦੇਣਗੇ, ਮੇਲੇ ਬੰਨੀਓ ਬਾਈ ਮਨਜਿੰਦਰ ਬੰਨੀਓ ਬਾਲਟੀਆਂ ਦਿੱਤੀਆਂ ਜਾਣਗੀਆਂ। ਦੂਜੇ ਨੰਬਰ ਤੇ ਬਾਈ ਜੀ ਇੱਕ ਹੋਰ ਧਿਆਨ ਰੱਖਿਓ, ਕੋਈ ਵੀ ਕੋਈ ਹੇਰਾਫੇਰੀ ਕਰਦਾ, ਕੋਈ ਬੱਕਰੀ ਬਦਲਦਾ ਜਾਂ ਕੋਈ ਬੱਚੇ ਬਦਲਦਾ, ਉਹਦੀ ਬੱਕਰੀ ਕੈਂਸਲ ਕੀਤੀ ਜਾਊਗੀ ਤੇ 5000 ਰੁਪਇਆ ਜੁਰਮਾਨਾ ਕੀਤਾ ਜਾਊ। ਤੀਜੇ ਨੰਬਰ ਤੇ ਜ਼ਰੂਰੀ ਸੂਚਨਾ, ਰਿੰਗ ਦੇ ਵਿੱਚ ਬੱਕਰੀ ਦੀ ਦੁੱਧ ਚੋਣ ਦਾ ਸਮਾਂ 5 ਤੋਂ 7 ਮਿੰਟ ਦਾ ਹੋਵੇਗਾ। ਰੂਲ ਮੁਤਾਬਕ 3 ਵਿਸ਼ਲਾਂ ਵੱਜਣਗੀਆਂ। ਪਹਿਲੀ ਵਿਸ਼ਲ ਸਟਾਰਟ ਵਾਲੀ ਵਿਸ਼ਲ ਵੱਜੀ ਤੇ ਬੱਕਰੀ ਦੀ ਚਵਾਈ ਸ਼ੁਰੂ ਹੋਣੀ ਆ। ਸਟਾਰਟਿੰਗ ਵਾਲੀ ਪਹਿਲੀ ਵਿਸ਼ਲ ਨਾਲ ਹੀ ਸਟਾਪ ਬਾਅਦ ਚੱਲੂਗੀ। 5 ਮਿੰਟ ਤੇ ਚੇਤਾਵਨੀ ਵਾਲੀ ਵਿਸ਼ਲ, 7 ਮਿੰਟ ਤੇ ਲਾਸਟ ਫਾਈਨਲ ਵਿਸ਼ਲ। 7 ਮਿੰਟ ਤੋਂ ਬਾਅਦ ਕੋਈ ਵੀ ਬੱਕਰੀ ਦੀ ਧਾਰ ਨਹੀਂ ਮਾਰੂਗਾ। 7 ਮਿੰਟ ਤੱਕ ਬੱਕਰੀ ਚੋ ਸਕਦੇ ਹੋ, ਜਿੰਨਾ ਮਰਜ਼ੀ ਉਹਨੂੰ ਪਲੋਸੀ ਜਾਓ, ਚੋਈ ਚੱਲੋ। ਉਸ ਤੋਂ ਬਾਅਦ ਬਾਈ ਜੀ ਜਿਹੜਾ ਬੱਕਰੀਆਂ ਦੇ ਰਿੰਗ ਵਿੱਚ ਲੈ ਕੇ ਆਉਣ ਦਾ ਤਰੀਕਾ ਰੂਲ ਬਣਾਇਆ ਇੱਕ, ਬਈ ਅਸੀਂ ਲੇਟ ਹੋ ਜਾਂਦੇ ਆ, ਬੱਕਰੀ ਚੋਈ ਜਾਂਦੀ ਆ 3 ਮਿੰਟ ਚ, ਉਡੀਕਦੇ ਰਹਿੰਦੇ ਅਸੀਂ 15 ਮਿੰਟ। ਮਾਲਕ ਕੋਈ ਚਾਹ ਪੀਣ ਲੱਗ ਗਿਆ, ਕੋਈ ਰੋਟੀ ਖਾਣ ਲੱਗ ਗਿਆ, ਉਹਨੂੰ ਫਿਕਰ ਹੋਣਾ ਚਾਹੀਦਾ ਮੈਂ ਮੇਲੇ 'ਚ ਆਇਆ, ਮੈਂ ਆਪਣੀ ਬੱਕਰੀ ਟਾਈਮ ਨਾਲ ਲੈ ਕੇ ਆਉਣੀ ਆ। ਰਿੰਗ ਦੇ ਵਿੱਚ ਜਦੋਂ ਇੱਕ ਬੱਕਰੀ ਵੜ ਗਈ, ਉਹਦਾ ਟਾਈਮ ਸ਼ੁਰੂ ਹੋ ਜਾਣਾ। ਟਾਈਮ ਦਾ ਮਤਲਬ ਬਈ ਰਿੰਗ ਦਾ ਟਾਈਮ, ਬੱਕਰੀਆਂ ਇਕੱਠੀਆਂ ਕਰਨ ਦਾ ਟਾਈਮ। 5 ਬੱਕਰੀਆਂ ਹੋਣ, 7 ਹੋਣ, ਚਾਹੇ 10 ਹੋਣ ਰਿੰਗ ਵਿੱਚ, ਉਹਨਾਂ ਦਾ ਟਾਈਮ ਸਟਾਰਟ ਹੋ ਜਾਣਾ। ਪਹਿਲਾ ਮਿੰਟ ਗ੍ਰੀਨ ਕਾਰਡ, ਕੋਈ ਵੀ ਕਿਸੇ ਦਾ ਦੁੱਧ ਨਹੀਂ ਕੱਟਿਆ ਜਾਊਗਾ। 1 ਮਿੰਟ ਦੇ ਵਿੱਚ ਵਿੱਚ ਬੱਕਰੀਆਂ ਆ ਗਈਆਂ। ਜਿਹੜੀ 1 ਮਿੰਟ ਤੋਂ ਲੇਟ ਆਉਂਦੀ ਆ, ਦੂਜੇ ਮਿੰਟ 'ਚ ਵੀ ਆ ਗਈ, ਉਹਨੂੰ ਵੀ ਛੋਟ ਦੇ ਦਿੱਤੀ ਜਾਊ। ਜਿਹੜੀ ਤੀਜੇ ਮਿੰਟ 'ਚ ਆਉਂਦੀ ਆ ਬਾਈ ਜੀ, ਉਹਦਾ 200 ਗ੍ਰਾਮ ਦੁੱਧ ਕੱਟਿਆ ਜਾਊ।
2-3 ਮਿੰਟ ਜਿਹੜੀ ਬੱਕਰੀ ਲੇਟ ਆਉਂਦੀ ਆ, ਜਿਹੜੀ ਚੌਥੇ ਮਿੰਟ ਵਿੱਚ ਬੱਕਰੀ ਆਉਂਦੀ ਆ, ਉਹ ਰਿੰਗ ਤੋਂ ਬਾਹਰ ਹੀ ਰਹੂਗੀ। 3 ਮਿੰਟ ਪੂਰੇ ਹੋਇਆਂ ਤੇ ਵੀ ਬੱਕਰੀ ਨਹੀਂ ਆਈ ਲੈ ਕੇ, ਮਾਲਕ ਨਾ ਆਇਆ ਲੈ ਕੇ, ਤਾਂ ਉਹ ਰਿੰਗ ਤੋਂ ਬਾਹਰ ਹੀ ਰਹੂਗੀ, ਉਹ ਕੱਟੀ ਨਹੀਂ ਜਾਊਗੀ, ਡਿਸਕੁਆਲੀਫਾਈ ਨਹੀਂ ਅਸੀਂ ਕਰਨੀ। ਪਹਿਲਾਂ ਫੈਸਲਾ ਕੀਤਾ ਸੀ, ਉਹ ਬੱਕਰੀ ਦਾ ਦੁੱਧ ਹੀ ਨਹੀਂ ਚੋਣਾ ਸੀ ਉਸ ਟਾਈਮ, ਉਹ ਖਾਲੀ ਕਰ ਦਿੱਤੀ ਜਾਊਗੀ, ਦੂਜੇ ਟਾਈਮ ਦਾ ਦੁੱਧ ਚੋ ਹੋਊ। ਕਿਉਂਕਿ ਜੇ ਤੁਸੀਂ ਦੁੱਧ ਚੋਣਾ ਤਾਂ 3 ਮਿੰਟ ਦੇ ਵਿੱਚ ਵਿੱਚ ਬੱਕਰੀ ਤੁਹਾਡੇ ਤੰਬੂ ਦੇ ਵਿੱਚੋਂ ਰਿੰਗ ਵਿੱਚ ਆਉਣੀ ਚਾਹੀਦੀ ਆ। 3 ਮਿੰਟ ਦੇ ਵਿੱਚ ਵਿੱਚ, 3 ਮਿੰਟ ਬਹੁਤ ਹੁੰਦੇ ਆ। 3 ਮਿੰਟ ਦੇ ਵਿੱਚ ਗੱਡੀ 2-3 ਕਿਲੋਮੀਟਰ ਪਾਰ ਕਰ ਜਾਂਦੀ ਆ। ਤੁਰ ਕੇ ਬੰਦਾ ਵੀ ਘੱਟੋ ਘੱਟ 20 ਕਿਲੇ ਨਿਕਲ ਜਾਂਦਾ 3 ਮਿੰਟਾਂ 'ਚ। ਇਸ ਲਈ ਬੇਨਤੀ ਆ ਬਾਈ, ਕੋਲੇ ਹੀ ਤੰਬੂ ਆ, ਕੋਲੇ ਹੀ ਰਿੰਗ ਆ, ਮੰਡੀ ਆ, ਬਹੁਤ ਤਕੜੀ ਮੰਡੀ ਆ, ਮੰਡੀ ਦੇ ਵਿੱਚ ਇਹ ਮੇਲਾ ਲੱਗਣਾ, ਤਿਆਰੀ ਕਰ ਲਓ। ਵੱਡਾ ਮੇਲਾ, ਵੱਡੇ ਇਨਾਮ, ਖਾਣ ਪੀਣ ਨੂੰ। ਤੇ ਬਾਕੀ ਬਾਈ ਜੀ, ਰਾਤ ਨੂੰ ਕੋਈ ਬੱਕਰੀਆਂ ਵਾਲਾ ਦਾ ਮਨੋਰੰਜਨ ਕਰਨਾ ਕੋਈ?
ਉਹ ਦੇਖ ਲੈਂਦੇ ਹਾਂ ਕੋਈ।
ਚਲੋ ਉਹ ਵੀ ਕਰ ਹੀ ਲੈਣਾ ਜੀ ਅਸੀਂ, ਕਿਉਂਕਿ ਆਪਣਾ ਜੀ ਨਹੀਂ ਲੱਗਣਾ ਬੱਕਰੀਆਂ ਵਾਲਿਆਂ ਦਾ ਤੁਹਾਡਾ, ਅਸੀਂ ਉਹ ਵੀ ਕਰ ਲੈਣਾ। ਕੋਈ ਨਾ ਕੋਈ ਭੰਡ ਭੁੰਡ ਮੇਰੇ ਵੀਰ ਆ ਜਿਹੜੇ, ਉਹ ਅਸੀਂ ਬੁਲਾ ਲੈਣੇ ਆ। ਰਾਤ ਨੂੰ ਘੰਟਾ 2 ਘੰਟੇ ਤੁਹਾਡਾ ਮਨੋਰੰਜਨ ਵੀ ਕਰਾਂਗੇ। ਬਾਕੀ ਮੇਰੇ ਵੀਰ ਪਹੁੰਚ ਜਿਓ ਯਾਰ 15 ਤਰੀਕ ਨੂੰ। ਜੇ ਤੁਸੀਂ ਹੁਣ ਦੁੱਧ ਚਵਾਈ ਦੇ ਮੇਲੇ 'ਚ ਨਹੀਂ ਨਾ ਆਏ, ਫੇਰ ਤੁਹਾਡੀਆਂ ਵੀਡੀਓ ਬਣਾਈਆਂ ਬੇਕਾਰ ਆ। ਜਿਹੜੀਆਂ ਕਹਿੰਦੇ ਨੇ ਥਾਪੀਆਂ ਮਾਰਦੇ ਹੋ ਪੱਟਾਂ ਤੇ, ਮੇਰੀ ਬੱਕਰੀ 5 ਲੀਟਰ ਦਿੰਦੀ ਆ, ਮੇਰੀ 7 ਲੀਟਰ ਦਿੰਦੀ ਆ, ਮੇਰੀ ਤਾਂ 8 ਲੀਟਰ ਦੇ ਦਿੰਦੀ ਆ। ਬਾਈ ਜੀ, ਹੁਣ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ। ਮੁੱਲਾਪੁਰ 'ਚ ਸਾਲ 'ਚ 3 ਮੇਲੇ ਹੋ ਗਏ, ਚੌਥਾ ਇਹ ਵੀ ਮੁੱਲਾਪੁਰ ਮੰਡੀ ਬਣੀ ਹੋਈ ਆ, ਸਮਝ ਲਓ। ਇਹ ਚੌਥਾ ਮੇਲਾ ਵਾ, ਇਹ 26 ਦਾ ਪਹਿਲਾ ਮੇਲਾ ਸਟਾਰਟ ਹੋ ਗਿਆ ਸਮਝ ਲਓ ਸਾਡਾ। ਇਸ ਤੋਂ ਬਾਅਦ ਮੁੱਲਾਪੁਰ ਦੇ ਵਿੱਚ ਦੇਖਾਂਗੇ ਵੀ ਕਿਹੜੀ ਕੈਟਾਗਰੀਆਂ ਕਰਾਉਣੀਆਂ, ਨਮਾਇਸ਼ ਮੇਲੇ ਰੱਖਣੇ ਆ ਕਿ ਦੁੱਧ ਚਵਾਈ ਰੱਖਣੇ ਆ। ਬਾਕੀ ਸਾਡੇ ਪੰਜਾਬ ਚੰਡੀਗੜ੍ਹ ਗਰੁੱਪ ਦੀਆਂ ਬੱਕਰੀਆਂ ਵੀ ਬਹੁਤ ਆਉਣਗੀਆਂ। ਮੈਂ ਸਾਰੇ ਗਰੁੱਪ ਵਾਲੇ ਵੀਰਾਂ ਨੂੰ ਬੇਨਤੀ ਕਰਦਾ, ਪੰਜਾਬ ਚੰਡੀਗੜ੍ਹ ਗਰੁੱਪ ਵਾਲਿਆਂ ਨੂੰ ਕੱਲੇ ਕੱਲੇ ਨੂੰ ਫੋਨ ਨਹੀਂ ਕਰ ਹੋਣੇ, ਵੱਧ ਤੋਂ ਵੱਧ ਬੱਕਰੀ ਲੈ ਕੇ ਆਉਣੀ ਆ ਤਾਂ ਕਿ ਬਾਈ ਦਾ ਮਾਣ ਰਹਿ ਜਾਵੇ ਕਿ ਹਾਂ ਬਾਈ ਯਾਰ, ਪੰਜਾਬ ਚੰਡੀਗੜ੍ਹ ਗਰੁੱਪ ਵਾਲਿਆਂ ਨੇ ਮੇਰੇ ਮੇਲੇ ਦੀ ਲਾਜ ਰੱਖ ਲਈ, ਵੀ ਮੇਲੇ 'ਚ ਬੱਕਰੀਆਂ ਲੈ ਕੇ ਆਏ ਨੇ। ਭਾਵੇਂ ਆਪਣੀ ਬੱਕਰੀ ਪਾਈਆ ਦੁੱਧ ਦਵੇ, ਆਪਾਂ ਮੇਲੇ 'ਚ ਇੱਕ ਇੱਕ ਨਗ ਪਾਉਣਾ ਹੀ ਪਾਉਣਾ ਸਾਰੇ ਮੈਂਬਰਾਂ ਨੇ। ਇਹ ਮੇਰੀ ਬੇਨਤੀ ਆ ਸਾਰੇ ਮੈਂਬਰਾਂ ਨੂੰ, ਆਪਾਂ 20 ਤੋਂ 25 ਮੈਂਬਰ ਆ, ਠੀਕ ਹੈ ਨਹੀਂ, ਬਾਹਲਾ ਨਾ ਲਿਓ ਯਾਰ, ਆਪਾਂ ਜੇ ਇੱਕ ਇੱਕ ਬੱਕਰੀ ਲੈ ਕੇ 25 ਬੱਕਰੀਆਂ ਆਪਣੀਆਂ ਆਉਣੀਆਂ। ਇਸ ਲਈ ਬੇਨਤੀ ਆ ਵੀਰੇ, ਆਪਾਂ ਜਿੱਤਣ ਨਹੀਂ ਆਉਣਾ, ਆਪਾਂ ਮੇਲੇ ਦੀ ਰੌਣਕ ਵਧਾਉਣ ਆਉਣਾ। ਜਿੱਤ ਦੀ ਆਪਣੀ ਕਿਸਮਤ ਆ, ਬੱਕਰੀ ਦੀ ਕਿਸਮਤ ਆ, ਉਹ ਵੱਖਰੀ ਗੱਲ ਆ, ਪਰ ਆਪਾਂ ਹਾਜ਼ਰੀ ਜ਼ਰੂਰ ਲਵਾਉਣੀ ਆ, ਇੱਕ ਇੱਕ ਬੱਕਰੀ ਪਾਉਣੀ ਪਾਉਣੀ ਆ। ਸਾਰੇ ਤਿਆਰੀ ਕਰ ਲਓ 15 ਤਰੀਕ ਨੂੰ, ਐਸੇ 15 ਨੂੰ। ਅੱਜ ਬਾਈ ਜੀ ਹੋ ਗਈ ਆ 5 ਤਰੀਕ, ਅੱਜ 6 ਹੋ ਗਈ ਹੈ ਨਾ ਜੀ, ਅੱਜ 6 ਹੋ ਗਈ ਬਾਈ ਜੀ, 8 ਦਿਨ ਰਹਿ ਗਏ ਵਿਚਾਲੇ, 8 ਦਿਨ ਰਹਿ ਗਏ।
6।
ਅੱਜ ਤੋਂ 9ਵੇਂ ਨੂੰ ਆਪਾਂ ਬੱਕਰੀਆਂ ਲੈ ਕੇ ਪਿੰਡ ਬਰਮੀ, ਬਰਮੀ ਦਾ ਤੁਹਾਨੂੰ ਥੋੜਾ ਜਿਹਾ ਦੱਸ ਦਈਏ ਵੀ ਕਿਵੇਂ ਆਉਣਾ, ਕਈ ਵੀਰਾਂ ਨੂੰ ਨਹੀਂ ਪਤਾ ਲੱਗਦਾ। ਜਦੋਂ ਬਾਈ ਜੀ ਅਸੀਂ ਮੁੱਲਾਪੁਰ ਤੋਂ ਸੁਧਾਰ ਕ੍ਰਾਸ ਕਰਾਂਗੇ, ਹਲਵਾਰਾ ਕ੍ਰਾਸ ਕਰ ਲਿਆ, ਹਲਵਾਰੇ ਤੋਂ ਅੱਗੇ ਨੂਰਪੁਰਾ ਆਊਗਾ। ਨੂਰਪੁਰੇ ਤੇ ਵੀਰੇ 2 ਬੋਰਡ ਲੱਗੇ ਆ ਬਰਮੀ ਨੂੰ, ਟੈਗ ਲੱਗਿਆ ਹੈ ਨਾਲ, ਸਾਈਨ ਬੋਰਡ ਤੇ ਇਸ਼ਾਰਾ ਦਿੱਤਾ ਆ। ਉੱਥੋਂ ਤੁਸੀਂ ਮੁੜੋਗੇ ਸਿੱਧਾ ਪਿੰਡ ਬਰਮੀ ਆ। ਰੋਡ ਤੋਂ ਮੁੜ ਕੇ ਸਿਰਫ 2.5 ਤੋਂ 3 ਕਿਲੋਮੀਟਰ ਤੇ ਬਰਮੀ ਪਿੰਡ ਆ। ਤੇ ਸਾਰੇ ਵੀਰਾਂ ਨੇ ਵੱਧ ਤੋਂ ਵੱਧ ਪਹੁੰਚਣਾ 15 ਤਰੀਕ ਨੂੰ 5 ਵਜੇ ਤੋਂ ਪਹਿਲਾਂ ਪਹਿਲਾਂ। 16 ਦੀ ਸਵੇਰ ਦੀ ਚਵਾਈ, 16 ਦੀ ਸ਼ਾਮ ਦੀ ਚਵਾਈ, 17 ਦੀ ਸਵੇਰ ਦੀ ਚਵਾਈ ਲਾ ਕੇ ਰਿਜ਼ਲਟ ਅਨਾਉਂਸ ਕੀਤਾ ਜਾਊਗਾ। ਵੱਡੇ ਮਾਣ ਸਤਿਕਾਰ ਤੁਹਾਨੂੰ ਦਿੱਤੇ ਜਾਣਗੇ। ਬਹੁਤ ਬਹੁਤ ਧੰਨਵਾਦ। ਬਾਕੀ ਸਾਡੇ ਕੋਲੇ ਵੀਰ ਪਹੁੰਚੇ ਨੇ ਦਰਸ਼ਨ ਸਿੰਘ ਜੀ ਲੱਖਾ, ਇਹ ਸੱਤਾ ਗਾਲਬ ਰਿਆਸਤ ਅਲੀ ਖਾਨ ਬਾਈ, ਮਨਜਿੰਦਰ ਸਿੰਘ ਬਰਮੀ ਜਿਹੜੇ ਮੇਲਾ ਕਰਾ ਰਹੇ ਨੇ, ਤੇ ਸਾਡਾ ਮੱਖਣ ਬਾਈ, ਜੱਗਾ ਬਾਈ, ਤੇ ਨਾਲ ਹੀ ਇਦਾਂ ਸਾਡੇ ਮਿੱਠੂ ਧਨੌਲਾ ਤੇ ਸ਼ੇਰੀ, ਤੇ ਨਾਲ ਸਾਡੇ ਉੱਧਰ ਰਾਜੂ, ਇਹ ਸਾਰੇ ਵੀਰਾਂ ਦਾ ਧੰਨਵਾਦ। ਤਰਸੇਮ ਸਿੰਘ ਜੀ ਲੌਂਗੋਵਾਲ ਤੇ ਸਾਡੇ ਬਲੈਤੀ ਟੀਵੀ ਵਾਲੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਸੋਸ਼ਲ ਮੀਡੀਆ ਦੇ ਵਿੱਚ ਸਾਡੀਆਂ ਵੀਡੀਓ ਬਣਾ ਕੇ ਤੁਹਾਡੇ ਤੱਕ ਪਹੁੰਚਾਉਂਦੇ ਨੇ। ਤੁਹਾਡਾ ਇੱਕੋ ਹੀ ਕੰਮ ਆ ਵੀਰੇ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਬਹੁਤ ਬਹੁਤ ਧੰਨਵਾਦ ਜੀ। ਜੀ ਆਇਆਂ ਨੂੰ। ਪਹੁੰਚੋ 15 ਤਰੀਕ ਨੂੰ ਪਿੰਡ ਬਰਮੀ, ਨੇੜੇ ਰਾਏਕੋਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।